ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਬਸੰਤ ਪੰਚਮੀ ਅ, ਬਸੰਤ ਪੰਚਮੀ ਦੀਆਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਵਧਾਈਆਂ ਜੀ। ਸਵੇਰ ਦੇ ਸੱਤ ਵਜੇ ਨੇ, ਮੀਂਹ ਪੈ ਰਿਹਾ ਜੀ। ਰਾਤ ਦਾ ਦੋ ਢਾਈ ਵਜੇ ਦੇ ਬਹੁਤ ਹਨੇਰੀ ਹਵਾ ਚੱਲ ਰਹੀ ਹੈ। ਤੁਸੀਂ ਦੱਸੋ ਤੁਹਾਡੇ ਕਿਵੇਂ ਮੀਂਹ ਪੈ ਰਿਹਾ? ਤੇ ਹੁਣ ਤਿਆਰ ਹੋ ਕੇ ਚੱਲਦੇ ਹਾਂ ਆਪਾਂ ਸਮਾਧਾਂ 'ਚ ਤੇ ਸੇਵਾ ਕਰਾਉਣੀ ਆ ਉੱਥੇ। ਤੇ ਅੱਜ ਆਪਣੇ ਬਸੰਤ ਪੰਚਮੀ ਭਰਦੀ ਹੈ ਜੀ ਪਿੰਡ। ਲਵ you ਜਿਗਰ ਦੇ ਟੋਟਿਓ, ਜੁੜੇ ਰਹੋ ਅੱਜ ਬਲੌਗ ਨਾਲ। ਤੇ ਆ ਦੇਖੋ, ਟਿੰਮੀ ਮੀਂਹ 'ਚ ਵੀ ਨਹੀਂ ਟਿਕਦੀ। ਉਰੇ ਆ ਜਾ ਬਾਲ ਲੈ ਕੇ, ਮੀਂਹ ਬਹੁਤ ਪੈ ਰਿਹਾ, ਠੰਡ ਲਵਾ ਲੇਗੀ, ਉਰੇ ਆ। ਹਾਂਜੀ ਦੋਸਤੋ, ਚੱਲਦੇ ਆ ਹੁਣ, ਮੈਂ ਤਿਆਰ ਹੋ ਗਿਆ। ਮੀਂਹ ਬਹੁਤ ਪੈ ਰਿਹਾ, ਜੇ ਤੁਰ ਕੇ ਜਾਊਂਗਾ ਸਮਾਧਾਂ 'ਚ ਤਾਂ ਗਿੱਲਾ ਹੋ ਜਾਊਂਗਾ। ਹੁਣ ਗੱਡੀ ਉਹ ਲੈ ਕੇ ਜਾਣਾ, ਗੱਡੀ ਖੜਾ ਦਾਂਗੇ ਉੱਥੇ, ਚੱਲਦੇ ਆ। ਮੀਂਹ ਨੇ ਯਾਰ ਥੋੜਾ ਜਿਹਾ ਕੰਮ ਖਰਾਬ ਕਰਤਾ ਸਾਡੇ ਤਾਂ। ਨਹੀਂ ਬਸੰਤ ਪੰਚਮੀ ਇੰਨੀ ਵਧੀਆ ਭਰਦੀ ਆ, ਸਾਡੇ ਕਦੇ ਮੀਂਹ ਨਹੀਂ ਪੈਂਦਾ ਬਸੰਤ ਨੂੰ। ਚਲੋ ਬਾਕੀ ਕਿਰਪਾ ਕਰਦੇ ਪ੍ਰਮਾਤਮਾ, ਰੋਕਦੇ ਮੀਂਹ, ਅੱਜ ਬਸੰਤ ਪੰਚਮੀ ਮਨਾ ਲੈਣ ਦੇ ਸਾਰਿਆਂ ਨੂੰ। ਬਾਕੀ ਪਿਆਰ ਆ ਸਾਰਿਆਂ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਆਜੋ ਖਾਣਾ ਖਿਲਾ ਦਈਏ। ਚਲੋ ਮੈਂ ਤਾਂ ਹੁਣ ਚੱਲਿਆ ਸਮਾਧਾਂ 'ਚ, ਉੱਥੇ ਉਹ ਚਾਹ ਪੀਵਾਂਗੇ। ਹੋਰ ਦੱਸੋ, ਠੀਕ ਹੋ ਯਾਰ? ਚਲੋ ਹੁਣ ਚੱਲਦੇ ਹਾਂ ਆਪਾਂ ਸਮਾਧਾਂ 'ਚ। ਲਾਈਵ ਹੁੰਦੇ ਹੁੰਦੇ ਯਾਰ ਜ਼ਿਆਦਾ ਟਾਈਮ ਲਾਤਾ ਉੱਥੇ ਡੀਕਦੇ। ਹੁਣ ਪੈ ਰਿਹਾ ਏ। ਟਿੰਮੀ ਉੱਧਰ ਭੱਜ ਗਈ ਬਾਹਰ ਨੂੰ, ਦੂਜੀ ਆਇਆ ਪਿਆ ਏ। ਚਲੋ ਆਪਾਂ ਚੱਲਦੇ ਆਂ ਯਾਰ ਹੁਣ ਸਮਾਧਾਂ 'ਚ ਨੂੰ ਮਿੱਤਰ ਪਿਆਰੇ, ਗੱਡੀ ਹੋ ਲੈ। ਹਾਂਜੀ ਦੋਸਤੋ, ਚੱਲਦੇ ਆਂ ਹੁਣ, ਮੀਂਹ ਪੈ ਰਿਹਾ। ਹਾਂਜੀ ਦੋਸਤੋ, ਚੱਲਦੇ ਆਂ। ਦੋ ਦਿਨ ਹੋ ਗਏ ਗੱਡੀ ਖੜੀ ਨੂੰ, ਅੱਜ ਤੀਏ ਦਿਨ ਸੈਲਫ ਮਾਰੀ ਆ ਝੋਟੇ ਦੀ। ਮੀਂਹ ਪੈ ਰਿਹਾ ਏ ਤੇ ਹੁਣ ਗੱਡੀ 'ਚ ਆਉਣਾ ਜਾਣਾ ਪੈ ਰਿਹਾ ਸਮਾਧਾਂ 'ਚ। ਹੈ ਤਾਂ ਨੇੜੇ ਨੇ ਯਾਰ, ਪਰ ਕੱਪੜੇ ਗਿੱਲੇ ਹੋ ਜਾਣੇ ਦੀ, ਤਾਂ ਕਰਕੇ ਫਿਰ ਗੱਡੀ ਚੱਕਣੀ ਪਈ ਆ। ਬਾਕੀ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਹਾਂਜੀ ਦੋਸਤੋ, ਘਰੇ ਆ ਗਿਆ ਜੀ, ਥੋੜਾ ਜਿਹਾ ਮੈਂ ਕੰਮ ਪੈ ਗਿਆ ਦੀ, ਕੋਈ ਖਾਣ ਪੀਣ ਵਾਲਾ ਸਿਸਟਮ ਘਰੇ ਭੁੱਲ ਗਿਆ ਸੀ, ਉਹ ਲੈਣ ਆਇਆ ਸੀ। ਹੁਣ ਫੇਰ ਚੱਲਦਾ ਸਮਾਧਾਂ 'ਚ, ਹੁਣ ਉੱਥੇ ਆ ਮੈਂ ਡੇਢ ਵਜੇ ਤੱਕ। ਤੇ ਬਾਰਿਸ਼ ਤਾਂ ਚੰਗੀ ਹੋ ਗਈ ਭਤੀਜਿਓ। ਹਾਂਜੀ ਦੋਸਤੋ, ਬਹੁਤ ਤੇਜ਼ ਬਾਰਿਸ਼ ਹੋ ਰਹੀ ਆ। ਤੇ ਇੱਕ ਅੱਜ ਲਾਈਟ ਵੀ ਰਾਤ ਦੀ ਭੱਜੀ ਵੀ ਆ ਇੱਕ ਵਜੇ ਦੀ, ਬਾਰਾਂ ਇੱਕ ਵਜੇ ਦੀ। ਹੋਰ ਦੱਸੋ ਗੱਲਬਾਤ, ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਕੋਸ਼ਿਸ਼ ਕਰੂੰਗਾ ਅੱਜ ਪਟਿਆਲੇ ਆਉਣ ਦੀ, ਜੁੜੇ ਰਹੋ ਬਲੌਗ ਨਾਲ। ਹੁਣ ਥੋੜਾ ਜਿਹਾ ਮੀਂਹ ਘਟਿਆ ਏ ਯਾਰ। ਕਿਸਾਨਾਂ ਜੇ ਐਂ ਦੱਬ ਕੇ ਪਈ ਗਿਆ ਮੀਂਹ ਯਾਰ, ਕਿਸਾਨ ਵੀਰਾਂ ਦਾ ਨੁਕਸਾਨ ਬਹੁਤ ਕਰ ਜਾਣਾ ਯਾਰ ਇਹਨੇ, ਕਿਉਂਕਿ ਆਲੂ ਬਹੁਤ ਲੱਗੇ ਪਏ ਨੇ ਯਾਰ। ਹਾਂਜੀ ਦੋਸਤੋ, ਮੀਂਹ ਬਹੁਤ ਪੈ ਰਿਹਾ ਯਾਰ। ਤੇ ਹੁਣ ਮੈਂ ਸਮਾਧਾਂ ਦੇ ਵਿੱਚ, ਤੁਹਾਨੂੰ ਪਤਾ ਬਸੰਤ ਪੰਚਮੀ ਆ, ਡੇਢ ਵਜੇ ਤੱਕ ਰਹੂੰਗਾ ਉੱਥੇ। ਫਿਰ ਡੇਢ ਵਜੇ ਤੋਂ ਬਾਅਦ ਮੈਂ ਪਟਿਆਲੇ ਨੂੰ ਲੰਘੇ ਆਉਣਾ, ਫਿਰ ਪਟਿਆਲੇ ਰੁਕਾਂਗੇ ਪੰਜ ਵਜੇ ਤੱਕ। ਪਟਿਆਲੇ ਮੈਂ ਢਾਈ ਤਿੰਨ ਦੇ ਵਿੱਚ ਪਹੁੰਚ ਜੂੰਗਾ। ਜੁੜੇ ਰਹੋ ਅੱਜ ਦੇ ਬਲੌਗ ਨਾਲ ਤੇ ਪਟਿਆਲੇ ਦਾ ਹਾਲ ਦੇਖਦੇ ਆਂ ਜਾ ਕੇ ਕਿ ਮੀਂਹ 'ਚ ਪਟਿਆਲੇ ਦਾ ਕੀ ਹਾਲ ਹੈਗਾ ਏ। ਬਾਕੀ ਲਵ you. ਹਾਂਜੀ ਦੋਸਤੋ, ਮੀਂਹ ਬਹੁਤ ਪੈ ਰਿਹਾ ਆ। ਹੁਣ ਜਿੱਥੇ ਨੂੰ ਪਾਣੀ ਲੰਘਦਾ ਹੁੰਦਾ ਏ, ਜਗ੍ਹਾ ਛੱਡੀ ਹੁੰਦੀ ਆ ਆਪਣੀ, ਉਹ ਮੋਰੀਆਂ ਖੁਲ੍ਹਾ ਕੇ ਹਟਿਆ। ਹੁਣ ਜਾਮ ਹੋਇਆ ਪਿਆ ਸੀ ਤੇ ਇੱਧਰ ਵੀ ਪਾਣੀ ਜਾਮ ਹੋਇਆ ਪਿਆ ਸੀ ਯਾਰ। ਦੇਖਿਆ ਹੀ ਨਹੀਂ ਹੈਗਾ ਇਹਨਾਂ ਨੇ, ਆਰਾਮ ਨਾਲ ਅੰਦਰ ਬੈਠੇ ਨੇ ਨਜ਼ਾਰੇ ਨਾਲ। ਜੇ ਮੈਂ ਨਾ ਦੇਖਦਾ ਕੰਧ ਗਿਰ ਜਾਣੀ। ਹਾਂਜੀ ਦੋਸਤੋ, ਨਹੀਂ ਤਾਂ ਇੱਥੇ ਬਹੁਤ ਭੀੜ ਹੁੰਦੀ ਆ ਆਪਣੇ, ਅੱਜ ਮੀਂਹ ਕਰਕੇ ਘੱਟ ਆ। ਨਹੀਂ ਤਾਂ ਉਰੇ ਬਹੁਤ ਰਸ਼ ਹੁੰਦਾ ਹੈ ਜੀ, ਦੁਕਾਨਾਂ ਲੱਗੀਆਂ ਹੁੰਦੀਆਂ ਨੇ ਬਾਹਰ। ਮੀਂਹ ਮੀਂਹ ਪੈ ਰਿਹਾ ਤਾਂ ਵੀ ਬਹੁਤ ਜ਼ਿਆਦਾ ਸੰਗਤ ਆਈ ਵੀ ਆ, ਅੰਦਰ ਭਰਿਆ ਪਿਆ ਇਹ ਹਾਲ ਵੀ, ਤੇ ਇੱਧਰ ਜਿੱਥੇ ਲੰਗਰ ਛਕਾਉਣੇ ਹੁੰਦੇ ਆ ਉਹ ਵੀ। ਚਲੋ ਆਉਂਗਾ ਪਟਿਆਲੇ ਮੈਂ, ਤੁਹਾਨੂੰ ਮਿਲਦੇ ਆ ਆ ਕੇ ਢਾਈ ਤਿੰਨ ਵਜੇ ਦੇ ਵਿੱਚ ਵਿੱਚ, ਬਾਈ ਨੰਬਰ। ਹਾਂਜੀ ਦੋਸਤੋ, ਹੁਣ ਮੀਂਹ ਹਟਿਆ ਥੋੜਾ ਜਿਹਾ ਪੈਣ ਤੋਂ। ਬਹੁਤ ਬੱਸ ਕਰਾਤੀ ਅੱਜ ਤਾਂ ਮੀਂਹ ਨੇ ਯਾਰ।
ਤੇ ਪਟਿਆਲੇ ਤਾਂ ਨਹੀਂ ਜਾਇਆ ਗਿਆ, ਤੁਹਾਨੂੰ ਦੱਸਿਆ ਹੀ ਆ ਮੈਂ, ਕਹਿੰਦੇ ਦਰਖਤ ਦਰੂਖਤ ਟੁੱਟੇ ਪਏ ਨੇ ਰਸਤੇ 'ਚ, ਹੈਰਾਨ ਹੋਵਾਂਗੇ ਜਾਮ 'ਚ। ਤੇ ਹੁਣ ਆਪਾਂ ਚੱਲਦੇ ਆਂ ਮੈਕੜੀ, ਨਾ ਸੌਰੀ ਕੇ ਐਫ ਸੀ, ਲਿਆ ਦਈਏ ਟੀਮੀ ਉਹਨਾਂ ਨੂੰ। ਮਤਲਬ ਤਿੰਨ ਚਾਰ ਦਿਨ ਹੋ ਗਏ ਇਹਨਾਂ ਨੂੰ ਖਾਧਿਆਂ ਨੂੰ ਵਿਚਾਰਿਆਂ ਨੂੰ, ਲਿਆ ਦਿੰਦੇ ਆ। ਆ ਗੱਡੀ ਦਾ ਵੀ ਹਾਲ ਦੇਖੋ ਕਿਵੇਂ ਪੱਤੇ ਗਿਰੇ ਨੇ ਗੱਡੀ ਦੇ ਉੱਪਰ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਕੇ ਐਫ ਸੀ ਸਾਧੂਗੜ੍ਹ। ਹਾਂਜੀ ਮਿੱਤਰ ਪਿਆਰੇ, ਆਹ ਦੇਖੋ ਕਣਕਾਂ ਵਿਛਾਤੀਆਂ, ਇੰਨਾ ਮੀਂਹ ਪਿਆ ਏ, ਇੰਨੀ ਹਵਾ ਚੱਲੀ ਆ, ਨਾਲੇ ਕਣਕਾਂ ਹਜੇ ਛੋਟੀਆਂ ਛੋਟੀਆਂ ਸੀਗੀਆਂ ਯਾਰ, ਲਾਈਟ ਹਜੇ ਤੱਕ ਸਾਡੇ ਆਈ ਨਹੀਂ ਹੈਗੀ। ਹਾਂਜੀ ਦੋਸਤੋ, ਸਾਧੂਗੜ੍ਹ ਆ ਗਏ ਅਸੀਂ, ਸਮਾਨ ਲੈ ਲਿਆ ਆਪਦਾ ਖਾਣ ਪੀਣ ਵਾਲਾ, ਹੁਣ ਚੱਲਦੇ ਆਂ ਪਿੰਡ ਨੂੰ। ਹਾਂਜੀ ਦੋਸਤੋ, ਅੱਜ ਬਹੁਤ ਦਿਨਾਂ ਬਾਅਦ ਆਹ ਲੈ ਆਏ ਕੇ ਐਫ ਸੀ, ਕਿਉਂਕਿ ਹੁਣ ਮੈਂ ਅਫਗਾਨੀ ਚਿਕਨ ਲੈ ਜਾਂਦਾ ਹੁੰਦਾ ਸੀ ਯਾਰ, ਆਪਣੇ ਟਿੰਮੀ ਟੌਮ ਉਹਨਾਂ ਨੂੰ ਵੀ ਖਾ ਲੈਂਦੇ ਸੀ ਉਹ। ਅੱਜ ਬਹੁਤ ਦਿਨਾਂ ਬਾਅਦ ਆਏ ਆ ਇੱਥੇ। ਚਲੋ ਹੁਣ ਚੱਲਦੇ ਆ, ਕੱਲ੍ਹ ਨੂੰ ਸਰਹੰਦ ਫਤਿਹਗੜ੍ਹ ਸਾਹਿਬ ਵੀ ਜਾਵਾਂਗੇ ਤੇ ਪਟਿਆਲੇ ਪਰਸੋਂ ਨੂੰ ਦੇਖਦੇ ਆ। ਨਾ ਸੱਚ ਪਰਸੋਂ ਨੂੰ ਵਿਆਹ ਏ ਯਾਰ, ਪਟਿਆਲੇ ਉਹ ਆ ਵਿਆਹ, ਨਾਭਾ ਰੋਡ ਤੇ ਪੈਲਸ ਆ, ਫਿਰ ਇੱਕ ਖੰਨੇ ਵੀ ਵਿਆਹ ਏ ਯਾਰ। ਚਲੋ ਬਾਕੀ ਪਰਸੋਂ ਦਾ ਪਰਸੋਂ ਨੂੰ ਦੇਖਾਂਗੇ, ਲੱਭ ਜੂਗਾ। ਹਾਂਜੀ ਦੋਸਤੋ, ਪਿੰਡ ਆ ਗਏ ਆਪਾਂ। ਬਿਜਲੀ ਵਾਲੇ ਵਿਚਾਰੇ ਮੁਲਾਜ਼ਮ ਲੱਗੇ ਪਏ ਨੇ ਯਾਰ, ਸਾਡੇ ਦਾ ਦਰਖਤ ਬਹੁਤ ਗਿਰੇ ਪਏ ਨੇ ਯਾਰ, ਤਾਰਾਂ ਦੇ ਉੱਪਰ ਗਿਰੇ ਪਏ ਨੇ, ਲੱਗੇ ਹੋਏ ਨੇ ਵਿਚਾਰੇ ਯਾਰ ਸਵੇਰ ਦੇ ਉਹ ਲੋਟ ਕਰਨ। ਹਾਂਜੀ ਘਰੇ ਆ ਗਏ ਆਪਾਂ, ਹੁਣ ਡੀਜ਼ਲ ਪਾਉਣੇ ਆ ਜਨਰੇਟਰ 'ਚ, ਚਲਾਉਣੇ ਆ ਜਦ ਤੱਕ ਲਾਈਟ ਨਹੀਂ ਆਉਂਦੀ ਹੈਗੀ। ਤੇ ਲਿਆਂਦਾ ਟੀਮੀ ਉਹਨਾਂ ਦਾ, ਆਹ ਖੜ ਗਈ ਆ ਕੇ ਟੀਮੀ, ਪਾਉਣਾ ਪਾਉਣਾ ਤੈਨੂੰ, ਰੁਕ ਜਾ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਆ ਸ਼ੁਰੂਆਤ ਜੀ, ਤੇ ਹੁਣ ਚੱਲਦੇ ਆ ਜੀ ਆਪਾਂ ਸਮਾਧਾਂ 'ਚ ਪਿੰਡ। ਹੋਰ ਦੱਸੋ, ਹੋਰ ਦੱਸੋ ਮੇਰੇ ਜਿਗਰ ਦੇ ਟੋਟਿਓ। ਤੇ ਲੱਭ ਜੂਗਾ ਯਾਰ, ਚੱਲਦਾ ਹੁਣ ਮੈਂ ਸਮਾਧਾਂ 'ਚ ਨੂੰ, ਤੇ ਪਤੰਗ ਵੀ ਚੜਾਵਾਂਗੇ ਅੱਜ, ਜੁੜੇ ਰਹੋ। ਟੀਮੀ ਫਿਰ ਰਹੀ ਆ ਤੇ ਨੀਰ ਮਾਰ ਰਿਹਾ ਸੀ। ਹੁਣ ਚੱਲਦੇ ਆ ਆਪਾਂ ਸਮਾਧਾਂ 'ਚ। ਔਰ ਟੋਮੀ ਲੱਗ ਗਿਆ ਰੌਲਾ ਪਾਉਣ ਤੇ ਸਲਫ ਵੱਜ ਗਈ ਤੇ ਹੁਣ ਜਾਊਗਾ ਹਜੇ। ਜੁੜੇ ਰਹੋ ਅੱਜ ਵਲੌਗ ਨਾਲ ਜਿਗਰ ਦੇ ਟੋਟੇ। ਬੰਦ ਹੋ ਗਈ, ਖੜ ਜਾ ਕਰ ਆ ਹੋ ਗਿਆ, ਹੋ ਜਾ, ਖੜ ਜਾ। ਹਾਂਜੀ ਦੋਸਤੋ, ਘਰੇ ਰੋਟੀ ਖਾਣ ਆਇਆ ਸੀ ਤੇ ਇੱਕ ਕੈਨੀ ਜੀ ਰੱਖਣ ਆਇਆ ਸੀਗਾ, ਫੜਾਉਣ ਆਇਆ ਸੀ। ਰੋਟੀ ਖਾ ਕੇ ਆਪਾਂ ਫਿਰ ਚੱਲਦੇ ਆਂ ਸਮਾਧਾਂ 'ਚ ਨੂੰ। ਹੋਰ ਦੱਸੋ, ਠੀਕ ਹੋ ਜੀ? ਆ ਜਾਓ ਦੋਸਤੋ, ਰੋਟੀ ਖਿਲਾ ਦਈਏ। ਗਾਜਰਾਂ ਦੀ ਸਬਜ਼ੀ ਬਣੀ ਦੀ ਆ ਤੇ ਗੋਭੀ ਉਹਦਾ ਗਾਜਰਾਂ ਦਾ ਤੇ ਲਸਣ ਦਾ ਅਚਾਰ ਆ। ਅਗਾਂਹ ਨੂੰ ਲਿਆਇਓ, ਫੜਾਇਓ ਇੱਕ ਮਿੰਟ ਮੈਨੂੰ। ਆ ਜਾਓ ਜਿਗਰ ਦੇ ਟੋਟਿਓ, ਖਿਲਾ ਦਈਏ ਰੋਟੀ ਮੇਰੇ ਪਿਆਰਿਆਂ ਨੂੰ। ਆ ਜਾਓ ਜੀ, ਚਾਹ ਪਿਲਾ ਦਈਏ। ਚਾਹ ਰਿੱਝ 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 ਕਮਲੀ ਹੋਈ ਪਈ ਆ। ਤੇ ਉਧਰ ਟੌਮੀ ਨੇ ਜ਼ੋਰ ਲਾਇਆ ਪਿਆ, ਕੋਈ ਆਇਆ ਬਾਹਰ ਮੈਨੂੰ ਲੱਗਦਾ।
ਚਾਹ ਬਣ ਗਈ, ਹੁਣ ਗੱਲ ਬਣੂਗੀ, ਹੁਣ ਹੋਊਗਾ ਸੈੱਟ ਸਰੀਰ। ਤੇ ਹੁਣ ਚਾਹ ਪੀ ਕੇ ਮਿੱਤਰ ਪਿਆਰਿਓ, ਤਿੰਨ ਘੰਟੇ ਲੋੜ ਨਹੀਂ ਹੈਗੀ ਕਿਸੇ ਚਾਹ ਚੂਹ ਦੀ, ਮਤਲਬ ਮੈਂ ਕਾੜ ਕੇ ਬਣਾਈ ਆ ਪੂਰੀ। ਤੇ ਆ ਜਾਓ ਪਿਲਾ ਦਈਏ ਚਾਹ ਤੁਹਾਨੂੰ, ਬਾਕੀ ਜੁਗ ਜੁਗ ਜੀਓ, ਲਵ you. ਆ ਜਾਓ ਭਾਈ, ਕਿਹਨੇ ਕਿਹਨੇ ਜੂਸ ਪੀਣਾ ਹੈ ਤੁਹਾਨੂੰ ਪਿਲਾ ਦਈਏ ਆਰਗੈਨਿਕ ਜੂਸ, ਮੇਰੇ ਜਿਗਰ ਦੇ ਟੋਟਿਓ। ਆ ਜਾਓ, ਕਿਹਨੇ ਕਿਹਨੇ ਪੀਣਾ ਹੈ ਦੱਸੋ। ਤੇ ਦੋਸਤੋ ਹੁਣ ਸਮਾਧਾਂ ਵਿੱਚ ਤਾਂ ਢਾਈ ਕੁ ਵਜੇ ਜਾਊਂਗਾ। ਹੁਣ ਮਾੜਾ ਮੋਟਾ ਜੂਸ ਪੀ ਕੇ ਦਸ ਮਿੰਟ ਢੂਹੀ ਸਿੱਧੀ ਕਰਦੇ ਹਾਂ, ਆਰਾਮ ਕਰਦੇ ਹਾਂ, ਫਿਰ ਚੜਾਉਣੇ ਆ ਵੀਹ ਪੱਚੀ ਮਿੰਟ ਕੋਠੇ 'ਤੇ ਪਤੰਗ, ਤੇ ਵੀਡੀਓ ਵੀ ਬਣਾਵਾਂਗੇ ਬਲੌਗ ਵਾਸਤੇ। ਤੇ ਜਦੋਂ ਪਤੰਗ ਚੜਾਊਂਗਾ ਉਦੋਂ ਲਾਈਵ ਚਲਾਊਂਗਾ ਲਗਾਤਾਰ, ਜਿਹੜਾ ਵੀ ਵੀਹ ਪੱਚੀ ਮਿੰਟ ਪਤੰਗ ਚੜਾਇਆ ਆਪਾਂ। ਓਕੇ, ਆ ਜਾਓ ਜੀ, ਪੀ ਲਓ। ਤੇ ਦੇਖਦੇ ਹਾਂ ਪੀ ਕੇ ਕਿਹੋ ਜਿਹਾ ਬਣਿਆ ਏ। ਹਾਂਜੀ, ਵਧੀਆ ਬਣਿਆ ਐਨ। ਆਪਣੇ ਲੱਗੇ ਪਏ ਹੈਗੇ ਨੇ ਤਕਰੀਬਨ ਆਹ ਕਿੰਨੂ ਕਾਨੂ ਜੇ, ਸੰਤਰੇ ਵੀ ਲੱਗੇ ਪਏ ਨੇ। ਲਿਆ ਪਹਿਲੀ ਵਾਰ ਸੀਜ਼ਨ ਦਾ ਜੂਸ ਪੀਣ ਲੱਗਿਆ, ਪਹਿਲਾਂ ਕਦੇ ਖੰਘ ਹੋ ਗਈ, ਕਦੇ ਜ਼ੁਕਾਮ ਹੋ ਗਈ, ਪਿੱਛੇ ਠੰਡ ਬਹੁਤ, ਪਿੱਛੇ ਕਿੰਨੂ ਤੋੜ ਤੋੜ ਕੇ ਵੀ ਬਹੁਤ ਦਿੱਤੇ ਨੇ, ਜਿਵੇਂ ਕੋਈ ਪਿੰਡ 'ਚ ਦੇ ਤੇ ਕਿਸੇ ਨੇ ਮੰਗ ਲਏ ਇਸ ਤਰ੍ਹਾਂ। ਨਹੀਂ ਅੱਗੇ ਲਗਾਤਾਰ ਆਪਣੇ ਡੇਢ ਮਹੀਨਾ ਜੂਸ ਚੱਲਦਾ ਏ ਡੇਲੀ। ਉਹ ਐਤਕੀ ਨਹੀਂ ਪੀਤਾ ਗਿਆ, ਐਤਕੀ ਤਾਂ ਆਹ ਦੂਜੀ ਤਾਜੀ ਵਾਰ, ਪਹਿਲੀ ਵਾਰ ਜਾਂ ਦੂਜੀ ਵਾਰ ਪੀਣ ਲੱਗੇ ਆਂ ਸਰਦੀਆਂ 'ਚ। ਆਜੋ ਪਿਲਾ ਦਈਏ ਤੁਹਾਨੂੰ ਵੀ। ਹਾਂਜੀ, ਪਤੰਗ ਚੜਾਉਣੇ ਆ ਹੁਣ, ਚੱਕ ਲਿਆ ਹੁਣ ਬਾਹਰ ਰੋਕ ਰੋਕ ਦੇ। ਹਾਂਜੀ ਮਿੱਤਰ ਪਿਆਰੇ, ਉਹ ਤਾਂ ਚੜੇ ਨਹੀਂ ਰਿਹਾ ਯਾਰ, ਪਤਾ ਨਹੀਂ ਕੀ ਚੱਕਰ ਆ। ਕੋਸ਼ਿਸ਼ ਤਾਂ ਕੀਤੀ ਆ। ਆ ਡੋਰ ਪਈ ਆ, ਉਹ ਪਤੰਗ ਪਿਆ ਭਾਈ, ਆ ਤਾਂ ਜਵਾਕਾਂ ਦੇ ਕੰਮ ਨੇ, ਹੁਣ ਕਾਹਨੂੰ ਭੁੱਲ ਭੱਲ ਗਏ। ਹਾਂਜੀ ਭਤੀਜ, ਪਤੰਗ ਚੜਾ ਲਿਆ ਦੀ ਆਪਾਂ, ਲਾਈਵ ਦੇਖ ਲੈਣਾ ਜੀ ਤੁਸੀਂ। ਇਹਦੀ ਮੁਰੰਮਤ ਕਰਾਂਗੇ ਹੁਣ, ਮਾੜਾ ਜਿਹਾ ਫੱਟੜ ਹੋ ਗਿਆ ਆਹ, ਚੇਪੀ ਲਾਵਾਂ। ਤੇ ਕੱਲ੍ਹ ਨੂੰ ਆਪਾਂ ਚੜਾਵਾਂਗੇ ਪਤੰਗ, ਤੇ ਅੱਜ ਟਾਈਮ ਲੱਗਿਆ ਸ਼ਾਮ ਨੂੰ, ਅੱਜ ਮੋਟਰ ਤੇ ਚੜਾ ਲਾਂਗੇ ਪੰਜ ਸਾਢੇ ਪੰਜ ਵਜੇ। ਵਧੀਆ ਯਾਰ, ਵਧੀਆ ਟਾਈਮ ਪਾਸ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ ਅੱਧੇ ਘੰਟੇ ਦਾ ਕਿਵੇਂ ਅੱਧਾ ਘੰਟਾ ਲੰਘ ਗਿਆ ਯਾਰ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੁੱਟੇ ਹੋ? ਤੇ ਅੱਜ ਬਲੌਗ ਵੀ ਛੋਟਾ ਹੀ ਬਣਿਆ ਕਿਉਂਕਿ ਕੱਲ ਕੱਲ ਵੀ ਨਹੀਂ ਮੈਂ ਕਿਤੇ ਗਿਆ, ਅੱਜ ਵੀ ਨਹੀਂ ਗਿਆ, ਪਿੰਡੇ ਹੈਗਾ ਉਸ ਕਰਕੇ। ਹੁਣ ਦੋ ਦਿਨ ਸਾਰੋ ਛੋਟੇ ਬਲੌਗ ਨਾਲ, ਫਿਰ ਪਹਿਲਾਂ ਵਾਂਗੂ ਦਸ ਪੰਦਰਾਂ ਮਿੰਟ ਦਾ ਬਲੌਗ ਡੇਲੀ ਪਿਆ ਕਰੂਗਾ। ਠੀਕ ਹੈ ਜੀ, ਓਕੇ ਜੀ।